ਅੱਛਾ, ਸਿਰ ਤੇ ਵੀ ਹੈਗੇ ਆ, ਪੈਰਾਂ ਤੇ ਵੀ ਸਾਰੀ?
ਪੈਰ ਤੇ ਤਾਂ ਪੈਰਾਂ ਤੋਂ ਲੈ ਕੇ ਇਹ ਸਾਰਾ ਸਰੀਰ ਜਿਹੜਾ ਨਾ, ਇੱਥੇ ਸਾਰਿਆਂ ਦੇ ਜ਼ਖਮ ਆ।
ਪਿੱਠ ਪੁੱਠ
ਉਹ ਤਾਂ ਪਤਾ ਲੈਣਾ।
ਉਹ ਸਿਰ 'ਚ ਵੀ ਹੈ।
ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਥਾਣਾ ਸਿਟੀ ਦੇ ਬਾਹਰ ਬੀਤੀ ਸ਼ਾਮ ਹੋਏ ਧਮਾਕੇ ਵਿੱਚ ਤਿੰਨ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ, ਜਿਨ੍ਹਾਂ ਵਿੱਚ ਦੋ ਔਰਤਾਂ ਵੀ ਸ਼ਾਮਲ ਹਨ। ਜ਼ਖਮੀਆਂ ਨੇ ਕੈਮਰੇ ਦੇ ਸਾਹਮਣੇ ਆ ਕੇ ਪੁਲਿਸ ਦੀ ਅ, ਟਰੱਕ ਦਾ ਟਾਇਰ ਫਟਣ ਵਾਲੀ ਕਹਾਣੀ ਤੇ ਸ਼ੱਕ ਵਿਅਕਤ ਕੀਤਾ ਹੈ। ਉੱਥੇ ਹੀ ਜ਼ਖਮੀਆਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਜਾਂਚ ਕਰਕੇ ਸਾਰੀ ਸਥਿਤੀ ਸਾਫ਼ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਉਹਨਾਂ ਦੇ ਸਰੀਰ ਤੇ ਗ੍ਰਨੇਡ ਦੇ ਸਰਲੇ ਲੱਗੇ ਹਨ ਤਾਂ ਉਸੇ ਹਿਸਾਬ ਨਾਲ ਉਹ ਆਪਣਾ ਇਲਾਜ ਕਰਵਾ ਸਕਣ। ਦੱਸ ਦਈਏ ਕਿ ਜ਼ਖਮੀਆਂ ਵਿੱਚੋਂ ਇੱਕ ਰਕੇਸ਼ ਕੁਮਾਰ ਪੀਜੀਆਈ ਚੰਡੀਗੜ੍ਹ ਬੈਠੇ ਦਾਖਲ ਹੈ, ਜੋ ਆਪਣੀ ਪਤਨੀ ਨਾਲ ਸਕੂਟੀ ਤੇ ਆਪਣੇ ਘਰ ਵਾਪਸ ਜਾ ਰਿਹਾ ਸੀ ਤਾਂ ਅਚਾਨਕ ਵਿਸਫੋਟ ਹੋ ਗਿਆ। ਵਿਸਫੋਟ ਤੋਂ ਬਾਅਦ ਕੋਈ ਚੀਜ਼ ਉਸ ਦੀ ਅੱਖ ਤੇ ਆ ਵੱਜੀ, ਜਿਸ ਕਾਰਨ ਉਸ ਦੀ ਅੱਖ ਪੂਰੀ ਤਰ੍ਹਾਂ ਨਾਲ ਡੈਮੇਜ ਹੋ ਗਈ ਹੈ, ਜਦਕਿ ਉਸ ਦੀ ਪਤਨੀ ਅਨੂ ਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ ਅਤੇ ਉਹ ਵੀ ਗੰਭੀਰ, ਜਾਣੀ ਕਿ ਕਾਫੀ ਜ਼ਿਆਦਾ ਸੱਟ ਜਿਹੜੀ ਲੱਗ ਕੇ ਜ਼ਖਮੀ ਹੋ ਗਈ। ਦੂਜੀ ਜ਼ਖਮੀ ਔਰਤ ਜੋ ਸੜਕ ਤੋਂ ਲੰਘ ਰਹੇ ਸੀ ਤੇ ਸਰੀਰ ਤੇ ਪੰਜਾਹ ਦੇ ਕਰੀਬ ਛੋਟੇ-ਛੋਟੇ ਜ਼ਖਮ ਹੋਏ ਹਨ। ਪੁਲਿਸ ਅਧਿਕਾਰੀਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਟਰੱਕ ਦਾ ਟਾਇਰ ਫਟਣ ਕਾਰਨ ਧਮਾਕਾ ਹੋਇਆ ਸੀ ਅਤੇ ਸੜਕ ਤੇ ਪਈ ਬਜਰੀ ਨਾਲ ਇਹ ਲੋਕ ਜ਼ਖਮੀ ਹੋਏ ਹਨ। ਜਦ ਕਿ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ ਕਿ ਜਿਸ ਵਿੱਚ ਥਾਣੇ ਦੇ ਬਾਹਰ ਗ੍ਰਨੇਡ ਧਮਾਕੇ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਦੀ ਜ਼ਿੰਮੇਵਾਰੀ ਖਾਲਿਸਤਾਨ ਲਿਬਰੇਸ਼ਨ ਆਰਮੀ ਵੱਲੋਂ ਲਈ ਗਈ ਹੈ, ਪਰ ਪੁਲਿਸ ਜੋ ਕਿ ਇਸ ਚੀਜ਼ ਨੂੰ ਛੁਪਾਉਂਦੀ ਹੋਈ ਨਜ਼ਰ ਆ ਰਹੀ ਹੈ। ਸਵੇਰੇ ਡੀਐਸਪੀ ਡੀਕੇ ਚੌਧਰੀ ਦਾ ਬਿਆਨ ਆਂਦਾ ਹੈ, ਜਿਸ ਨੇ ਕਿਹਾ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ, ਪਰ ਲੋਕ ਜੋ ਜ਼ਖਮੀ ਹੋਏ ਹਨ ਉਹ ਹੌਲੀ ਹੌਲੀ ਸਾਹਮਣੇ ਕੈਮਰੇ ਦੇ ਆ ਕੇ ਆਪਣੀ ਹਕੀਕਤ ਬਿਆਨ ਕਰ ਰਹੇ ਹਨ। ਬਾਕੀ ਤੁਸੀਂ ਆਪ ਹੀ ਆਪਣੇ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਇਹ ਕੀ ਹੈ, ਕਿਸ ਤਰ੍ਹਾਂ ਹੋਇਆ ਤੇ ਕੀ ਕਹਿਣਾ ਚਾਹੋਗੇ ਇਹ ਸਾਰੀ ਘਟਨਾ ਦੇ ਉੱਤੇ।
ਨਾ ਸ਼ਰਮਾ ਨਾਮ ਹੈ ਮੇਰਾ ਤੇ ਮੈਂ ਉਹ ਜਿਹੜਾ ਸਿਟੀ ਹੈਗੀ ਉਹਦੇ ਲਾਗੇ ਲੰਘਦੀ ਪਈ ਸੀ।
ਥਾਣੇ ਲੱਗੋ?
ਥਾਣੇ ਲਾਗੋਂ ਤੇ ਲੰਘਦੀ ਪਈ ਸੀ ਤੇ ਇੱਕਦਮ ਹੀ ਧਮਾਕਾ ਹੋਇਆ ਬੜੀ ਜ਼ੋਰ ਦੀ ਤੇ ਮੈਂ ਉ- ਕਾਫੀ ਫਿਟ ਉੱਪਰ ਉਛਲ ਕੇ ਤੇ ਨੀਚੇ ਗਿਰੀ। ਧੂੰਆਂ ਬਹੁਤ ਜ਼ਿਆਦਾ ਸੀ ਤੇ ਮੇਰੇ ਬਾਡੀ 'ਚ ਬਹੁਤ ਕੁਝ ਚੁੱਭਿਆ ਉਸ ਟਾਈਮ।
ਤੇ ਉਹ ਉਸ ਟਾਈਮ ਮੈਨੂੰ ਬਿਲਕੁਲ ਵੀ ਨਹੀਂ ਹੋਸ਼ ਸੀ ਕਿ ਮੈਂ ਕਿੱਥੇ ਡਿੱਗੀ ਆ, ਕਿ ਧੂੰਆਂ ਬਹੁਤ ਜ਼ਿਆਦਾ ਸੀ ਤੇ ਜਦੋਂ ਬੰਬ ਫਟਿਆ ਹੁੰਦਾ ਉਸ ਤਰ੍ਹਾਂ ਦਾ ਧਮਾਕਾ ਸੀ ਤੇ ਧੂੰਆਂ ਧੂੰਆਂ ਸੀ। ਤੇ ਉਸ ਟਾਈਮ ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ। ਮੈਂ ਲੋਕਾਂ ਨੂੰ ਆਵਾਜ਼ ਮਾਰੀ, ਗੱਡੀ ਨਹੀਂ ਰੁਕੀ। ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ ਤੇ ਮੈਂ ਇਸ਼ਾਰਾ ਕੀਤਾ, ਉਹ ਰੁਕ ਗਈ। ਉਹਨਾਂ ਨੇ ਫਿਰ ਮੈਨੂੰ ਗੱਡੀ 'ਚ ਬਿਠਾਇਆ ਤੇ ਮੇਰਾ ਐਡਰੈਸ ਪੁੱਛਿਆ। ਬਾਕੀ ਦੀ ਜੇ ਸਿਟੀ ਦੇ ਥਾਣੇ ਦੇ ਜਿਹੜੇ ਪੁਲਿਸ ਸੀ ਸਾਰੇ ਬਾਹਰ ਆ ਗਏ। ਫਿਰ ਐਡਰੈਸ ਪੁੱਛ ਕੇ ਮੈਨੂੰ ਮੇਰੇ ਘਰ, ਮੈਂ ਕਿਹਾ ਸੀ ਮੈਨੂੰ ਸਿਵਲ, ਮੈਨੂੰ ਹਸਪੀਟਲ 'ਚ ਛੱਡ ਦਿਓ ਤੇ ਮੈਂ ਬਹੁਤ ਜ਼ਿਆਦਾ ਜ਼ਖਮੀ ਹੋਈ ਦੀ ਹਾਂ। ਤੇ ਉਹ ਕਹਿੰਦੇ ਨਹੀਂ, ਤੁਹਾਡਾ ਐਡਰੈਸ ਦੱਸੋ, ਮੈਂ ਤੁਹਾਡੇ ਘਰ ਛੱਡ ਆਉਣਾ ਵਾਂ। ਉਹ ਫਿਰ ਸਾਡੇ ਦੁਕਾਨ ਤੇ, ਸਾਡੇ ਸ਼ਾਪ 'ਚ ਮੈਨੂੰ ਛੱਡ ਕੇ ਫਿਰ ਚਲੇ ਗਏ।
ਕਿੰਨੇ ਵਜੇ ਦੀ ਘਟਨਾ ਸਾਰੀ ਇਹ?
ਇਹ ਅੱਠ ਵਜੇ ਦੀ ਸਾਰੀ ਘਟਨਾ ਸ਼ਾਮ ਨੂੰ, ਅੱਠ ਸਾਢੇ ਅੱਠ, ਅੱਠ ਸਵਾ ਅੱਠ ਦੀ ਹੋਣੀ ਹੈ।
ਤੁਹਾਡੇ ਕਿੰਨੀ ਜਗ੍ਹਾ ਜ਼ਖਮ ਹੋਏ ਫਿਰ?
ਹਾਂਜੀ?
ਕਿੰਨੀ ਜਗ੍ਹਾ ਜ਼ਖਮ ਹੋਏ ਤੁਹਾਡੇ ਫਿਰ?
ਜ਼ਖਮ ਕਾਫੀ, ਪੂਰੇ ਬੋਡੀ 'ਚ ਜ਼ਖਮ ਹੈ, ਕੋਈ ਐਸਾ ਹਿੱਸਾ ਨਹੀਂ ਹੈ ਜਿਹਦੇ 'ਚ ਜ਼ਖਮ ਨਾ ਹੋਏ। ਉਹ ਸਾਰੇ ਸ਼ਰਲੇ ਜੇ ਚੁੱਭੇ ਦੇ ਨੇ, ਸਾਰੇ ਛੇਕ ਛੇਕ ਪੂਰੀ ਪਿੱਠ 'ਚ, ਹਿੱਪ 'ਚ, ਪੈਰਾਂ 'ਚ, ਸਿਰ 'ਚ ਬਹੁਤ ਉਹ ਨਿਕਲੇ ਹੈ। ਉਹ ਪੱਥਰ ਜਿਹੇ ਸ਼ਰਲੇ ਜਿਹੇ ਮੇਰੇ ਸਿਰ ਤੋਂ ਹੁਣ ਵੀ ਸਵੇਰੇ ਵੀ ਨਿਕਲੇ ਹੈ। ਪਿੱਠ ਤੋਂ ਵੀ ਇੰਨਾ ਪਲਾਸਟਿਕ ਜਿਹਾ ਕੋਈ ਨਿਕਲਿਆ ਨੀਲੇ ਰੰਗ ਦਾ। ਪੂਰੀ ਬਾਡੀ 'ਚ ਜ਼ਖਮ ਹੈ।
ਜਿਸ ਤਰ੍ਹਾਂ ਕਹਿੰਦੇ ਲਾਗੋਂ ਕੋਈ ਟਰੱਕ ਲੰਘਿਆ, ਟਾਇਰ ਫਟਿਆ ਕੋਈ?
ਨਹੀਂ, ਟਾਇਰ ਨਹੀਂ ਫਟਿਆ। ਟਾਇਰ ਫਟਣ ਦਾ ਪਤਾ ਲੱਗ ਜਾਂਦਾ, ਇਹ ਟਾਇਰ ਫਟਣ ਦਾ ਨਹੀਂ ਸੀ। ਉਹ ਕੋਈ ਫਟਿਆ, ਕੋਈ ਜਿਸ ਤਰ੍ਹਾਂ ਬੰਬ ਜਿਹਾ ਬੜੀ ਜ਼ੋਰ ਦੀ ਧਮਾਕਾ ਹੁੰਦਾ ਹੈ, ਉਹ ਧਮਾਕਾ ਸੀ ਔਰ ਬਹੁਤ ਧੂੰਆਂ ਸੀ। ਉਸ ਟਾਈਮ ਮੈਨੂੰ ਬਿਲਕੁਲ ਸਮਝ ਨਹੀਂ ਆਈ ਕਿ ਇੰਨਾ ਜ਼ਿਆਦਾ, ਕਿਉਂਕਿ ਉਹ ਫਟਣ ਦੀ ਆਵਾਜ਼ ਦੂਸਰੀ ਹੁੰਦੀ ਹੈ ਟਾਇਰ ਦੀ ਤੇ ਬੰਬ ਦੀ, ਇਹ ਟਾਇਰ ਨਹੀਂ ਸੀ।
ਹੁਣ ਤੁਸੀਂ ਟ੍ਰੀਟਮੈਂਟ ਕਰਾ ਰਹੇ ਆਪਣਾ?
ਟ੍ਰੀਟਮੈਂਟ ਹੋਇਆ, ਸ਼ੁਰੂ ਹੋਇਆ ਦਾ ਟ੍ਰੀਟਮੈਂਟ ਉਸੇ ਵੇਲੇ। ਫਿਰ ਮੇਰੇ ਹਸਬੰਡ, ਮੇਰਾ ਬੇਟਾ ਮੈਨੂੰ ਲੈ ਕੇ ਸਿਵਲ ਹਸਪੀਟਲ 'ਚ ਗਏ। ਉਹਨਾਂ ਨੇ ਫਸਟ ਏਡ ਦੇ ਕੇ ਉਹ ਵਾਲੇ ਬੱਬਰੀ 'ਚ ਮੈਨੂੰ ਰੈਫਰ ਕੀਤਾ ਤੇ ਉੱਥੇ ਡ੍ਰਿਪ ਵਗੈਰਾ ਲੱਗੀ ਤੇ ਰਾਤ ਬਾਰਾਂ ਵਜੇ ਤੱਕ ਫੇਰ ਘਰ ਛੱਡਿਆ ਮੈਡੀਸਿਨ ਵਗੈਰਾ ਦੇ ਕੇ।
ਸ਼ਾਮ ਨੂੰ ਦੁਕਾਨ ਤੇ ਬੈਠਾ ਦਾ ਸੀ ਤੇ ਪੁਲਿਸ ਦੀ ਆ ਕੇ ਗੱਡੀ ਖੜੀ ਹੋਈ ਹੈ ਤੇ ਮੁਲਾਜ਼ਮਾਂ ਨੇ ਦੱਸਿਆ ਕਿ ਐਦਾਂ ਤੁਹਾਡੀ ਵਾਈਫ ਦੇ ਜਿਹੜੀ ਹੈ ਨਾ ਉਹ ਸੱਟ ਲੱਗ ਗਈ ਹੈ, ਟਾਇਰ ਫਟਿਆ ਸੀ ਤੇ ਉਹ ਸੱਟ ਲੱਗ ਗਈ ਹੈ ਤੇ ਤੁਸੀਂ ਦੇਖੋ। ਇਹਦੇ ਪੇਸਮੇਕਰ ਪਿਆ ਦਾ ਸੀ ਤੇ ਉਹਨਾਂ ਨੇ ਕਿਹਾ ਵੀ ਇਹ ਕਿ ਇਹਨਾਂ ਦਾ ਇਲਾਜ ਕਰਾਓ। ਮੈਂ ਗਿਆ ਫਟਾਫਟ ਬਾਹਰ ਜਾ ਕੇ ਇਹਨੂੰ ਉਤਾਰਿਆ ਗੱਡੀ 'ਚੋਂ, ਗੱਡੀ 'ਚੋਂ ਲਿਆ ਕੇ ਦੁਕਾਨ ਤੇ ਬਿਠਾਇਆ। ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਲੈ ਆਏ ਹੋ ਤੇ ਉਹ ਚੱਲ ਗਏ। ਅਸੀਂ ਵੇਖਿਆ ਤੇ ਉਸੇ ਵੇਲੇ ਜਿਹੜਾ ਬਲੱਡ ਬਹੁਤ ਵਗਣ ਲੱਗ ਪਿਆ, ਸਾਰੀ ਦੁਕਾਨ ਦਾ ਜਿਹੜਾ ਫਰਸ਼ ਸੀ ਉਹ ਖੂਨ ਨਾਲ ਭਰ ਗਿਆ। ਫਿਰ ਅਸੀਂ ਬਿਨਾਂ ਟਾਈਮ ਗਵਾਏ ਉਸੇ ਵੇਲੇ ਕਾਰ ਲਿਆਂਦੀ ਹੈ, ਕਾਰ ਦੇ ਵਿੱਚ ਇਹਨੂੰ ਪਾਇਆ ਤੇ ਸਾਹਮਣੇ ਐਮਰਜੈਂਸੀ ਐਮਰਜੈਂਸੀ 'ਚ ਲੈ ਗਏ। ਡਾਕਟਰਾਂ ਨੇ ਵੀ ਉਸੇ ਵੇਲੇ ਅਟੈਂਡ ਕੀਤਾ, ਉਹ ਸਾਰੀ ਦਵਾਈ ਦੂਈ ਲਾਈ ਹੈ, ਦਵਾਈ ਦਾ ਲਾ ਕੇ ਤੇ ਪਰਚੀ ਬਣ ਗਈ। ਬਾਅਦ ਚ ਉਹਨਾਂ ਨੇ ਕਿਹਾ ਕਿ ਤੁਸੀਂ ਬੱਬਰੀ ਜਿਹੜਾ ਇੱਕ ਤੇ ਇਹਦੇ ਸਿਰ ਦੀ ਸਕੈਨਿੰਗ ਕਰਾ ਲਓ, ਕਿਉਂਕਿ ਪੈਰ ਦੇ ਪੈਰ ਤੋਂ ਲੈ ਕੇ ਸਿਰ ਤੱਕ ਘੱਟੋ ਘੱਟ ਚਾਲੀ ਪੰਜਾਹ ਜਿਹੜੇ ਸੀ ਉਹ ਜ਼ਖਮ ਸੀਗੇ।
ਕਹਿੰਦੇ ਇਹਨਾਂ ਨੂੰ ਉੱਥੇ ਦਿਖਾ ਲਓ, ਕੋਈ ਵਿੱਚ ਪੀਸ ਨਾ ਰਹਿ ਗਿਆ ਹੋਏ ਪੱਥਰ ਦਾ, ਉਹ ਚੈੱਕ ਕਰਾ ਲਓ। ਫਿਰ ਅਸੀਂ ਇਹਨਾਂ ਨੂੰ ਬੱਬਰੀ ਲੈ ਗਏ, ਉੱਥੇ ਹੀ ਪਰਚੀ ਬਣੀ ਜਾ ਕੇ ਐਮਰਜੈਂਸੀ 'ਚ। ਉਹਨਾਂ ਨੇ ਵੀ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਕੀਤਾ ਕਰਕੇ ਤੇ ਡ੍ਰਿਪ ਲਾਈ ਹੈ, ਦਵਾਈ ਵਗੈਰਾ ਉੱਥੇ ਵੀ ਦਿੱਤੀ, ਇੱਥੇ ਵੀ ਦਿੱਤੀ। ਉਹਦੇ ਬਾਅਦ ਅਸੀਂ ਰਾਤੀ ਸਾਢੇ ਗਿਆਰਾਂ ਪੌਣੇ ਬਾਰਾਂ ਘਰ ਲੈ ਆਏ ਹਾਂ।
ਕੀ ਲੱਗਦਾ ਕੀ ਕਿੱਦਾਂ ਦਾ?
ਅੱਛਾ, ਉਸ ਵੇਲੇ ਸਾਡੇ ਦਿਮਾਗ 'ਚ ਸੀਗਾ ਕਿ ਪੱਥਰ ਲੱਗਿਆ ਜਾਂ ਬਜਰੀ ਬੁਜਰੀ ਸੜਕ ਦੇ ਟਾਇਰ ਫਟਣ ਦੇ ਨਾਲ ਪ੍ਰੈਸ਼ਰ ਨਾਲ ਬਜਰੀ ਵੱਜੀ ਉਹਦੇ ਜ਼ਖਮ। ਪਰ ਜਦੋਂ ਬਾਅਦ 'ਚ ਵੇਖਿਆ ਕਿ ਜ਼ਖਮ ਬਹੁਤ ਜ਼ਿਆਦਾ, ਜਿੱਥੇ ਦੇਖਦੇ ਸੀ ਉੱਥੇ ਜ਼ਖਮ ਸੀ, ਲੱਕ ਆਪਣਾ ਕਮਰ 'ਚ ਵੀ ਸੀਗੇ, ਪੱਟਾਂ ਤੇ ਵੀ ਸੀਗੇ, ਮਤਲਬ ਸਰੀਰ ਦੇ ਹਰ ਅੰਗ ਦੇ ਉੱਤੇ ਜਿਹੜਾ ਨਾ ਉਹ ਜ਼ਖਮ ਹੋਏ ਦੇ ਸੀ। ਫਿਰ ਦਿਮਾਗ 'ਚ ਆਇਆ, ਸਵੇਰੇ ਉਹ ਵੇਖੀ ਆ ਉਹਦੇ ਤੇ WhatsApp ਦੇ ਉੱਤੇ ਚੱਲਣ ਡਿਆ ਸੀਗਾ ਕਿ ਆ ਜੀ ਹੈਂਡ ਗ੍ਰਨੇਡ ਫਟਿਆ ਥਾਣੇ 'ਚ। ਫਿਰ ਦਿਮਾਗ 'ਚ ਆਇਆ ਕਿ ਇੱਕ ਤੇ ਹੈਂਡ ਗ੍ਰਨੇਡ ਦਾ ਸ਼ੈੱਲ ਨਾ ਹੋਣ। ਫਿਰ ਉਹ ਬੇਟੀ ਭਤੀਜੀ ਹੈ ਡਾਕਟਰ, ਉਹਦਾ ਫੋਨ ਆਇਆ ਕਿ ਜੇ ਇਹ ਕਿਤੇ ਸੱਟ ਜਿਹੜੀ ਹੈ ਉਹ ਹੈਂਡ ਗ੍ਰਨੇਡ ਨਾਲ ਹੋਈ ਤੇ ਫਿਰ ਇਹ ਇਨਫੈਕਸ਼ਨ ਹੋ ਸਕਦੀ ਹੈ, ਇਹਦਾ ਪ੍ਰੋਪਰ ਇਲਾਜ ਕਰਾਓ। ਫਿਰ ਮੈਂ ਥਾਣੇ ਫੋਨ ਕੀਤਾ ਐਸ ਐਚ ਓ ਸਾਹਿਬ ਨਾਲ, ਮੈਂ ਕਿਹਾ ਵੀ ਤੁਸੀਂ ਸਹੀ ਦੱਸੋ, ਜੇ ਬਜਰੀ ਦੇ ਆ ਤਾਂ ਉਹਦਾ ਇਲਾਜ ਹੋਰ ਆ, ਜੇ ਇਹ ਵਾ ਤੇ ਕੱਲ੍ਹ ਨੂੰ ਜ਼ਹਿਰ ਫੈਲ ਸਕਦਾ ਸਰੀਰ 'ਚ। ਉਹ ਕਹਿੰਦੇ ਤੁਸੀਂ ਇਹ ਪ੍ਰੋਪਰ ਇਲਾਜ ਕਰਾ ਲਓ, ਅਸੀਂ ਸਾਡੀ ਤਫਤੀਸ਼ ਜਾਰੀ ਹੈ। ਉਹ ਹੁਣ ਘਰ ਫੰਕਸ਼ਨ ਸੀਗਾ, ਪੋਤੇ ਦਾ ਜਨਮ ਦਿਨ ਸੀ, ਅਸੀਂ ਉਹਦੇ 'ਚ ਬਿਜੀ, ਹੁਣ ਸ਼ਾਮ ਨੂੰ ਉਹਨੂੰ ਲੈ ਕੇ ਸਿਵਲ ਹਸਪੀਟਲ ਜਾਵਾਂਗੇ।
ਤਾਂ ਤੁਹਾਨੂੰ ਕੀ ਲੱਗਦਾ ਵੈਸੇ ਜਿੱਦਾਂ ਆਂਟੀ ਦੱਸ ਰਹੇ ਆ?
ਦੇਖੋ, ਜੋ ਹਾਲਾਤ ਦੱਸਦੇ ਪਏ ਆ ਉਹ ਤੇ ਜਾਂ ਜੋ ਇਹ ਦੱਸ ਰਹੀ ਉਸ ਹਿਸਾਬ ਨਾਲ ਤੇ ਉਹ ਟਰੱਕ ਵਾਲੀ ਤਾਂ ਕੋਈ ਵਾਰਦਾਤ ਨਹੀਂ, ਕਿਉਂਕਿ ਜੇ ਟਾਇਰ ਫਟਿਆ ਹੋਏ ਤਾਂ ਟਰੱਕ ਉੱਥੇ ਹੋਣਾ ਸੀ। ਜਦੋਂ ਉੱਥੇ ਹੈ ਹੀ ਕੋਈ ਟਰੱਕ ਨਹੀਂ, ਕੋਈ ਗੱਡੀ ਨਹੀਂ, ਕੋਈ ਕਾਰ ਨਹੀਂ, ਤਾਂ ਤਾਂ ਟਰੱਕ ਦੇ ਟਾਇਰ ਵਾਲਾ ਘਟਨਾ ਨਹੀਂ ਹੋ ਸਕਦੀ, ਹੋਰ ਕੋਈ ਹੋ ਸਕਦੀ ਹੈ।
ਹਾਂਜੀ, ਬੋਲੋ ਦੋ, ਬੋਲੋ ਦੋ ਯਾਰ, ਬੋਲੋ ਦੋ।
ਸਾਢੇ ਕੁ ਸੱਤ ਕੁ ਵਜੇ, ਸੱਤ ਪੌਣੇ ਪੌਣੇ ਅੱਠ, ਅਨੂ ਹੈ, ਅਨੂ ਹੈ।
ਕੀ ਗੱਲਬਾਤ ਹੋਈ?
ਪੌਣੇ ਅੱਠ ਕੁ ਵਜੇ ਨਾਲ ਹੀ ਜਾਂਦੇ ਪਏ ਸੀ ਸਕੂਟਰੀ ਤੇ ਤਿੰਨੇ ਜਾਣੇ, ਤੇ ਉੱਥੇ ਇਹਦੇ ਨੇ ਚਿੰਗਿਆੜੀ ਜੀ ਦਿਖੀ ਹੈ ਮੈਨੂੰ, ਤੇ ਉੱਥੇ ਇੱਕਦਮ ਧਮਾਕਾ ਐਡੀ ਜ਼ੋਰ ਦੀ ਹੋਇਆ ਨਾ, ਅਸੀਂ ਇੱਕ ਦੂਜੇ ਦੇ ਦੇਖਣੇ। ਦੀਦੀ ਕਹਿੰਦੀ ਮੇਰੇ ਸਿਰ ਤੇ ਕੁਛ ਵੱਜ ਗਿਆ, ਮੈਂ ਵੀ ਕਿਹਾ ਮੇਰੇ ਸਿਰ ਤੇ ਵੀ ਕੁਛ ਵੱਜਿਆ, ਤੇ ਮੇਰੇ ਘਰ ਵਾਲਾ ਕਹਿੰਦਾ ਮੈਂ ਮੇਰੀ ਅੱਖ ਦੇ ਉੱਤੇ ਕੁਛ ਵੱਜਿਆ। ਤੇ ਅਸੀਂ ਕਿਹਾ ਸਕੂਟਰੀ ਰੋਕੋ ਰੋਕੋ ਰੋਕੋ, ਤੇ ਉਧਰਲੇ ਪਾਸੇ ਥਾਣੇ ਦੇ ਸਾਹਮਣੇ ਇੱਕ ਜਨਾਨੀ ਵੀ ਡਿੱਗੀ ਏ, ਤੇ ਉਸ ਕਰਕੇ ਫਿਰ ਅਸੀਂ ਇੱਕ ਦੂਜੇ ਨੂੰ ਵੇਖਣ ਲੱਗ ਪਏ ਹਾਂ। ਤੇ ਉੱਥੇ ਫਿਰ ਇਹਨਾਂ ਦੀ ਅੱਖ ਜਦੋਂ ਦੇਖੀ ਤੇ ਖੂਨੋ ਖੂਨ ਹੋ ਗਈ। ਫਿਰ ਸ਼ੋਰ ਲਾ ਕੇ ਉਹਨਾਂ ਨੂੰ ਦਿੱਤਾ, ਹਸਪੀਟਲ ਹਸਪੀਟਲ ਲੈ ਕੇ ਗਏ ਆ, ਤੇ ਮੇਰੇ ਵੀ ਇੱਥੇ ਲੱਗੀ ਏ।
ਜਦੋਂ ਧਮਾਕਾ ਹੋਇਆ ਉਦੋਂ ਕੀ ਵੇਖਿਆ ਆਲੇ ਦੁਆਲੇ ਤੁਸੀਂ?
ਆਲੇ ਦੁਆਲੇ ਕੁਛ ਨਹੀਂ ਲੱਭਾ ਹੈਗਾ, ਸਿਰਫ ਇਹ ਇੱਕ ਚਿੰਗਿਆੜੀ ਮੈਂ ਵੇਖੀ ਏ,
ਸਾਨੂੰ ਕੁਛ ਨਹੀਂ ਲੱਭਿਆ।
ਹੂੰ।
ਹੋਰ ਕੁਛ ਨਹੀਂ। ਬੜੀ ਜ਼ੋਰ ਦੀ ਧਮਾਕੇ ਦੀ ਆਵਾਜ਼ ਆਈ ਏ।
ਤੁਹਾਨੂੰ ਕੌਣ ਲੈ ਕੇ ਆਇਆ ਘਰ?
ਅਸੀਂ ਉਹ ਲੈ ਕੇ ਮੇਰੇ ਜੇਠ ਹੀ ਆ ਲੱਗਦੇ ਨੇ, ਉਹ ਲੈ ਕੇ ਆਏ ਸੀ।
ਨੇੜੇ ਕੋਈ ਟਰੱਕ ਵਗੈਰਾ ਸੀਗਾ?
ਨਹੀਂ, ਕੁਛ ਨਹੀਂ ਵੇਖਿਆ।
ਨਹੀਂ, ਮੈਂ ਨਹੀਂ ਵੇਖਿਆ।
ਜਿੱਦਾਂ ਪੁਲਿਸ ਕਹਿ ਰਹੀ ਵੀ ਟਰੱਕ ਦਾ ਟਾਇਰ ਫਟਿਆ, ਲੱਗਦਾ ਟਰੱਕ ਦਾ ਫਟਾ?
ਨਹੀਂ ਨਹੀਂ ਨਹੀਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਅੱਠ ਪੌਣੇ ਅੱਠ ਕੁ ਵਜੇ ਦੀ ਏ ਐਸਾ।
ਜਿੰਨਾਂ ਦੇ ਜਿਹੜੇ ਅੱਖ ਸੱਟ ਲੱਗੀ ਉਹ ਕਿੱਥੇ ਨੇ ਹੁਣ?
ਉਹ ਉਹ ਚੰਡੀਗੜ੍ਹ ਲੈ ਕੇ ਗਏ ਨੇ।
ਚੰਡੀਗੜ੍ਹ ਲੈ ਕੇ ਗਏ ਨੇ।
ਉਹ ਕੀ ਲੱਗਦੇ ਸੀ
ਕਿੱਥੇ ਕਿੱਥੇ ਲੈ ਗਏ ਕਿੱਥੇ ਕਿੱਥੇ ਲੈ ਗਏ ਪਹਿਲਾਂ ਉਹਨੂੰ?
ਮੇਰੇ ਹਸਬੰਡ ਸੀ। ਪਹਿਲਾਂ ਢਿੱਲੋਂ ਦੇ ਲੈ ਕੇ ਗਏ, ਫਿਰ ਉੱਥੇ ਅਮ, ਦੀਨਾ ਕੇਡੀ ਨੇ ਕੇਡੀ ਦੇ ਲੈ ਕੇ ਗਏ ਆ ਤੇ ਹੁਣ ਹੁਣ ਚੰਡੀਗੜ੍ਹ ਲੈ ਕੇ ਗਏ ਪੀਜੀ ਦੇ।
ਪਰ ਜ਼ਿਆਦਾ ਹਾਲਤ ਮਾੜੀ ਸੀ?
ਹਾਂਜੀ।
ਉਹਨਾਂ ਦੇ ਕਿੱਥੇ ਸੱਟ ਲੱਗੀ ਹੈ?
ਮੈਂ- ਉਹਨਾਂ ਦੀ ਅੱਖ ਤੇ ਲੱਗੀ ਹੈ।
ਹੂੰ।
ਉਹ ਤੇ ਫੋਨ
ਇਸ ਤੋਂ ਇਲਾਵਾ ਹੋਰ ਵੀ
ਹੋਰ ਵੀ ਤੇ ਲੱਗੇ
ਮੇਰੇ ਇੱਥੇ ਲੱਗੀ ਆ।
ਤੁਹਾਡੇ ਪਰਿਵਾਰ ਚ ਕੌਣ ਕੌਣ ਜ਼ਖਮੀ ਹੋਇਆ?
ਮੇਰੇ ਇਹ ਦੀ ਦੇ ਕੋਲ ਲਗਾ ਲੱਗ ਗਈ ਗੁੱਜੀਆਂ।
ਤੁਹਾਡੀ ਵੀ ਲੱਗੀ ਹੈ?
ਹਾਂਜੀ।
ਹਸਬੰਡ ਤੁਹਾਡੇ ਹਸਬੰਡ ਦੇ ਵੀ?
ਹਾਂਜੀ।
ਧਮਾਕਾ ਕਿੰਨਾ ਕੁ ਜ਼ਬਰਦਸਤ ਸੀਗਾ?
ਬੜਾ ਜ਼ਬਰਦਸਤ ਸੀ, ਬੜੀ ਦੂਰ ਤੱਕ ਗਿਆ।
ਲੱਗੇ ਆਈ ਨਾ ਆਵਾਜ਼।
ਹੂੰ।
ਬੜੀ ਜ਼ੋਰ ਤੱਕ ਗਿਆ।
ਲਾਓ ਉੱਧਰ।